ਤਾਂ ਉੱਥੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਭਰ ਦੇ ਰੇਲਵੇ ਸਟੇਸ਼ਨਾਂ ਤੇ ਸਪੈਸ਼ਲ ਅਭਿਆਨ 12 ਤੋਂ 3 ਵਜੇ ਤੱਕ ਚਲਾਇਆ ਗਿਆ ਹੈ। ਦੱਸਦੇ ਕਿ ਰੇਲਵੇ ਸਟੇਸ਼ਨ ਦੀ ਸਖਤੀ ਦੇ ਨਾਲ ਜਿਹੜੀ ਕਿ ਚੈਕਿੰਗ ਕੀਤੀ ਗਈ ਹੈ, ਤਾਂ ਜੋ ਨਵੇਂ ਸਾਲ ਦੀ ਆਮਦ ਤੇ ਕੋਈ ਸ਼ਰਾਰਤੀ ਅਨਸਰ ਖਰਾਬੀ ਨਾ ਕਰ ਸਕੇ।
ਚੈਕਿੰਗ ਦੌਰਾਨ ਜਿਹੜਾ ਆਮ ਆਪਣਾ ਜਨਰਲ ਵੇਟਿੰਗ ਰੂਮ ਹੈਗਾ, ਉਹਦੇ ਵਿੱਚ ਇੱਕ ਪ੍ਰਵਾਸੀ ਵਿਅਕਤੀ ਸੀਗਾ ਜਿਹੜਾ ਜਾ ਰਿਹਾ ਸੀਗਾ ਬਿਹਾਰ ਨੂੰ। ਉਹਦੇ ਕੋਲੋਂ ਸਾਨੂੰ ਕੁਝ ਮੋਬਾਈਲ ਮਿਲੇ ਹੈਗੇ ਨੇ, ਜਿਹੜੇ ਅਸੀਂ ਰੇਲਵੇ ਪੁਲਿਸ ਨੇ ਜਿਹੜੇ ਆਪਣੇ ਕਬਜ਼ੇ 'ਚ ਲੈ ਲਏ ਨੇ। ਉਹਦਾ ਆਈਐਮਆਈ ਸਰਚ ਕਰ ਲਾਂਗੇ, ਜੇ ਕਿਤੇ ਵਾਂਟਡ ਹੋਏ ਉਹ ਤੇ ਫਿਰ ਉਸ ਹਿਸਾਬ ਨਾਲ ਕਾਰਵਾਈ ਹੋਏਗੀ, ਤੇ ਜੇ ਨਹੀਂ ਹੋਏ ਤਾਂ ਫਿਰ ਉਹਨੂੰ ਛੱਡ ਦਿੱਤਾ।
ਕਿੰਨੇ ਮੋਬਾਈਲ ਮਿਲੇ ਆ?
ਅਪਰੋਕਸੀਮੇਟਲੀ 12-13 ਮੋਬਾਈਲ ਹੈਗੇ ਨੇ ਜੀ।
ਹੋਰ ਕੁਝ ਸਰ ਸੰਦਿਗਧ ਮਿਲਿਆ ਹੋਇਆ ਕਿਸੇ ਕੋਲ?
ਨਹੀਂ, ਹੋਰ ਤਾਂ ਨਹੀਂ ਕੋਈ ਹੈਗਾ, ਬਟ ਸਾਡੇ ਇਸ 'ਚ ਸਨਿਫਰ ਡੌਗ ਨਾਲ ਹੈਗਾ, ਬਾਕੀ ਅਸੀਂ ਸਰਚ ਕਰ ਰਹੇ ਹਾਂ ਜੇ ਕੋਈ ਮਿਲੇਗਾ।
ਸਰ, ਇਹ ਕਿੰਨਾ ਸਮਾਂ ਸਰਚ ਹੋਏਗੀ? ਸਾਰੇ ਪਲੇਟਫਾਰਮ ਤੇ ਸਰਚ ਹੋਏਗੀ ਜਾਂ ਇੱਕੋ ਇੱਕ ਨੰਬਰ ਤੇ?
ਨਹੀਂ, ਇਹ ਸਾਰੇ ਜਿਹੜਾ ਸਾਡਾ ਆਪਰੇਸ਼ਨ ਚੱਲ ਰਿਹਾ 12 ਤੋਂ 3 ਦਾ ਹੈਗਾ, ਇਹਦੇ ਦੌਰਾਨ ਸਾਰਾ ਜਿਹੜਾ ਰੇਲਵੇ ਸਟੇਸ਼ਨ ਦਾ ਆਲਾ ਦੁਆਲਾ, ਰੇਲਵੇ ਸਟੇਸ਼ਨ ਦੇ ਪਲੇਟਫਾਰਮਸ ਹੈਗੇ ਨੇ, ਵੇਟਿੰਗ ਰੂਮਸ ਹੈਗੇ ਨੇ, ਟ੍ਰੇਨਸ ਹੈਗੀਆਂ ਨੇ, ਜਿੱਦਾਂ ਹੁਣ ਆਪਾਂ ਪਾਰਸਲ ਦੀ ਜਗ੍ਹਾ ਤੇ ਖੜੇ।